ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਦੇ ਹਰੇਕ ਪਲੇਟਫਾਰਮ ਦੇ ਉੱਤੇ ਇੱਕ ਬਹੁਤ ਵੱਡਾ ਯੂਟਿਊਬਰ ਆ ਜਿਹਦਾ ਨਾਮ ਧਰੁਵ ਰਾਠੀ ਆ, ਉਹਨੇ A I ਦੇ ਜ਼ਰੀਏ ਇੱਕ ਫਿਲਮ ਬਣਾ ਕੇ ਉਹ ਆਪਣੇ YouTube channel ਦੇ ਉੱਤੇ ਪਾ ਕੇ ਦੁਨੀਆ ਦੇ ਸਾਹਮਣੇ ਪੇਸ਼ ਕੀਤੀ। ਬਹੁਤ ਵੱਡੇ ਪੱਧਰ ਉੱਤੇ S G P C ਨੇ ਵਿਰੋਧ ਕੀਤਾ ਤੇ ਹੋਰ ਸਿੱਖ ਜਥੇਬੰਦੀਆਂ ਨੇ ਜਾਂ ਜਿਹੜੇ ਸੁਹਿਰਦ ਪ੍ਰਚਾਰਕ ਸੀਗੇ ਉਹਨਾਂ ਨੇ ਉਹਦਾ ਵਿਰੋਧ ਕੀਤਾ, ਕਿਉਂਕਿ ਉਸ ਫਿਲਮ ਦੇ ਵਿੱਚ ਇੱਥੇ ਸਾਡੇ ਗੁਰੂ ਸਾਹਿਬਾਨ ਨੂੰ ਜਿਹੜਾ ਅਸੀਂ ਨਹੀਂ ਦਿਖਾ ਸਕਦੇ ਕਿਸੇ ਫਿਲਮ ਦੇ ਵਿੱਚ, ਉਹਨਾਂ ਦੇ ਤੁਰਦੇ ਫਿਰਦੇ ਦਿਖਾਇਆ ਗਿਆ। ਉੱਥੇ ਸਾਡੇ ਇਤਿਹਾਸ ਨੂੰ ਜਿਹੜਾ ਸੀਗਾ ਉਹ ਤਰੋੜ ਮਰੋੜ ਕੇ ਪੇਸ਼ ਕੀਤਾ ਗਿਆ। ਇਹ ਗੱਲ ਨਹੀਂ ਕਦੀ ਹੋ ਸਕਦੀ ਕਿ ਧਰੁਵ ਰਾਠੀ ਜਿਹੜਾ ਵਾ ਬਹੁਤ ਵੱਡਾ ਯੂਟਿਊਬਰ ਆ, ਉਹਨੂੰ ਸਾਡੇ ਇਤਿਹਾਸ ਦਾ ਪਤਾ ਨਹੀਂ, ਕਿਉਂਕਿ ਉਹ ਸਰਚ ਕਰਦਾ ਰਹਿੰਦਾ ਇਤਿਹਾਸ ਦੇ ਬਾਰੇ। ਮੈਂ ਤੇ ਇਹ ਗੱਲ ਕਵਾਂਗਾ ਕਿ ਜਾਣ ਬੁੱਝ ਕੇ ਜਿਹੜੀ ਆ ਉਹਨੇ ਇਹ ਜਿਹੜੀ ਵੀਡੀਓ ਆ ਉਹ ਆਪਣੇ YouTube channel ਦੇ ਉੱਤੇ ਪਾਈ। ਹੁਣ ਪਰ ਆਪਾਂ ਦੇਖਣ ਦਾ ਯਤਨ ਕਰਨਾ, ਇਹਦੇ ਆਪਾਂ ਪਿਛੋਕੜ ਦੇ ਵਿੱਚ ਜਾਣ ਦਾ ਯਤਨ ਕਰਨਾ ਵੀ ਗੱਲ ਚੱਲਦੀ ਕਿੱਥੋਂ ਆ। ਬੜਾ ਚਿਰ ਹੋ ਗਿਆ ਸਾਨੂੰ ਸਟੇਜਾਂ ਦੇ ਉੱਤੇ ਰੌਲਾ ਪਾਉਂਦਿਆਂ ਨੂੰ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਕੇਵਲ ਤੇ ਕੇਵਲ ਸਾਨੂੰ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਦੇ ਨਾਲ ਸਾਡੇ ਗੁਰੂ ਸਾਹਿਬਾਨ ਨੇ ਜੋੜਿਆ। ਪਰ ਤੁਸੀਂ ਆਪਣੇ ਗੁਰੂ ਘਰਾਂ ਵਿੱਚ ਝਾਤੀ ਮਾਰ ਕੇ ਦੇਖਿਓ ਕਿਤੇ ਜਾ ਕੇ, ਉੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਵਾ, ਉੱਥੇ ਅਸੀਂ ਕਾਲਪਨਿਕ ਤਸਵੀਰਾਂ ਵੀ ਜਿਹੜੀਆਂ ਸਾਡੇ ਗੁਰੂ ਸਾਹਿਬਾਨ ਦੀਆਂ ਉਹ ਬਣਾ ਕੇ ਸਾਡੇ ਗੁਰੂ ਘਰਾਂ ਵਿੱਚ ਰੱਖੀਆਂ ਹੋਈਆਂ ਵਾ। ਹੁਣ ਆਪਾਂ ਦੇਖਣਾ ਕਿ ਕੱਲਾ ਧਰੁਵ ਰਾਠੀ ਇੱਥੇ ਗੁਨਾਹਗਾਰ ਨਹੀਂ, ਗੁਨਾਹਗਾਰ ਉਹ ਵੀ ਬੰਦੇ ਆ ਜਿਹੜੇ ਅਸਲ ਦੇ ਵਿੱਚ ਗੁਰਮਤਿ ਸਿਧਾਂਤ ਨੂੰ ਮੰਨਣ ਤੋਂ ਇਨਕਾਰੀ ਹੋ ਜਾਂਦੇ ਆ। ਜਦੋਂ ਅਸੀਂ ਕਿਤੇ ਜਾ ਕੇ ਇਹ ਗੱਲ ਕਹਿੰਦੇ ਹੁੰਦੇ ਸੀਗੇ ਵੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਇਹਨਾਂ ਫੋਟੋਆਂ ਦਾ ਕੋਈ ਕੰਮ ਨਹੀਂ, ਤੁਸੀਂ ਇਹਨਾਂ ਨੂੰ ਨਾ ਰੱਖਿਆ ਕਰੋ, ਤੇ ਕਈ ਸਾਡੇ ਉਲਟ ਹੋ ਕੇ ਸਾਨੂੰ ਇਹ ਗੱਲ ਕਹਿੰਦੇ ਹੁੰਦੇ ਸੀਗੇ, ਦੇਖੋ ਜੀ ਦੁਨੀਆ ਜੁੜਦੀ ਆ, ਜਦੋਂ ਕੋਈ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਦੇਖਦਾ ਵਾ ਉਹਨਾਂ ਨੂੰ ਗੁਰੂ ਨਾਨਕ ਪਾਤਸ਼ਾਹ ਮਰ ਚੇਤੇ ਆਉਂਦੇ ਆ, ਜਦੋਂ ਕੋਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਰ ਦੀ ਫੋਟੋ ਦੇਖਦਾ ਵਾ ਉਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਰ ਚੇਤੇ ਆਉਂਦੇ ਆ। ਇੱਥੋਂ ਤੱਕ ਕਿ ਫਿਰ ਸਾਡੇ ਛੋਟੇ ਸਾਹਿਬਜ਼ਾਦਿਆਂ ਦੀਆਂ ਫਿਲਮਾਂ ਜਿਹੜੀਆਂ ਉਹ ਕਾਰਟੂਨਾਂ ਦੇ ਜ਼ਰੀਏ ਆਪਾਂ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਦੇ ਉੱਤੇ ਜਾਂ ਜਿਹੜੇ ਫਿਲਮ ਬਣਾਉਣ ਵਾਲੇ ਸੀ ਉਹਨਾਂ ਨੇ ਬਣਾ ਕੇ ਪਾਈਆਂ। ਅਸੀਂ ਉਦੋਂ ਵੀ ਵਿਰੋਧ ਕੀਤਾ ਸੀ ਵੀ ਗੱਲ ਇੱਥੇ ਮੁੱਕਣੀ ਨਹੀਂ, ਕੋਈ ਦਿਨ ਐਦਾਂ ਦਾ ਆਊਗਾ ਜਿੱਦਣ ਇਹ ਸਾਡੇ ਗੁਰੂ ਸਾਹਿਬਾਨ ਦੇ ਕਿਰਦਾਰ ਦੇ ਨਾਲ ਵੀ ਛੇੜਖਾਨੀ ਕਰਨਗੇ। ਤੇ ਅੱਜ ਉਹ ਦਿਨ ਆ ਗਿਆ। ਜੇ ਅਸੀਂ ਪਹਿਲਾਂ ਹੀ ਸੁਹਿਰਦ ਹੁੰਦੇ, ਆਪਣੇ ਗੁਰਮਤਿ ਸਿਧਾਂਤਾਂ ਉੱਤੇ ਪਹਿਰਾ ਦਿੰਦੇ ਵੀ ਅਸੀਂ ਆਪਣੇ ਕਿਸੇ ਗੁਰੂ ਸਾਹਿਬਾਨ ਦੀ ਜਿਹੜੀ ਕਾਲਪਨਿਕ ਤਸਵੀਰ ਆ ਉਹਨੂੰ ਬਣਾਉਣ ਦੀ ਇਜਾਜ਼ਤ ਨਹੀਂ ਦੇਣੀ। ਤੁਸੀਂ ਥੋੜਾ ਜਿਹਾ ਦੇਖਿਓ, ਇਸਲਾਮ ਧਰਮ ਦੇ ਬਾਨੀ ਹੋਏ ਆ ਮੁਹੰਮਦ ਸਾਹਿਬ, ਅੱਜ ਤੱਕ ਇਸਲਾਮ ਧਰਮ ਦੇ ਵਿੱਚ ਉਹਨਾਂ ਦੀ ਤਸਵੀਰ ਬਣਾਉਣ ਦੀ ਕਿਸੇ ਨੂੰ ਇਜਾਜ਼ਤ ਨਹੀਂ ਤੇ ਨਾ ਬਣ ਸਕਦੀ ਆ। ਬਹੁਤ ਵਧੀਆ ਵਾ, ਕਿਉਂਕਿ ਨਾ ਬਣੇਗੀ ਨਾ ਉਹਦੇ ਨਾਲ ਛੇੜਖਾਨੀ ਹੋਵੇਗੀ। ਹੁਣ ਸਾਡੇ ਗੁਰੂ ਸਾਹਿਬਾਨ ਦੀਆਂ ਫੋਟੋਆਂ ਜਿਹੜੀਆਂ ਕਾਲਪਨਿਕ ਉਹ ਬਣ ਗਈਆਂ ਤੇ ਹੁਣ ਛੇੜਖਾਨੀਆਂ ਵੀ ਹੁੰਦੀਆਂ ਵਾ। ਮੈਂ ਤੇ ਕਈ ਵਾਰੀ ਵੇਖਦਾ ਹੁੰਦਾ, ਚਲੋ ਅੱਜ ਤੇ ਜਿਹੜਾ ਧਰੁਵ ਰਾਠੀ ਆ ਯੂਟਿਊਬਰ ਆ, ਇਹਦੀ ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਦੇ ਉੱਤੇ ਆਈ ਤੇ ਏਡਾ ਵੱਡਾ ਜਿਹੜਾ ਬਵਾਲ ਮਚ ਗਿਆ ਵਾ। ਮੈਂ ਤੇ ਸੋਚਦਾ ਵਾਂ ਅੱਜ ਜਾਗਣ ਦਾ ਸਮਾਂ ਵਾ, ਚਲੋ ਜਵੇ ਬਾਣ ਲੱਗ ਗਿਓ ਤਬੇ ਰੁੱਸ ਜਾਗਿਓ, ਇਹਨੂੰ ਇਦਾਂ ਹੀ ਸਮਝ ਲਓ ਵੀ ਅੱਜ ਸਾਡੇ ਸਾਹਮਣੇ ਇਹ ਧਰੁਵ ਰਾਠੀ ਦੀ ਫਿਲਮ ਬਣ ਕੇ ਆਈ ਆ ਤੇ ਸਿੱਖਾਂ ਨੇ ਬਹੁਤ ਵੱਡੇ ਪੱਧਰ ਉੱਤੇ ਜਿਹੜਾ ਸੀਗੇ ਉਹਦਾ ਵਿਰੋਧ ਕੀਤਾ।
ਵੈਸੇ ਸਾਰੇ ਵਿਰੋਧ ਕਰਨ ਵਾਲੇ ਵੀ ਨਹੀਂਗੇ, ਕਿਉਂਕਿ ਉਹ ਆਪਣੇ ਚੈਨਲ ਦੇ ਉੱਤੇ ਦੁਬਾਰਾ ਲਾਈਵ ਹੋ ਕੇ ਗੱਲ ਕਹਿ ਰਿਹਾ ਵੀ ਜਿੱਥੇ ਕਈਆਂ ਨੇ ਮੇਰਾ ਵਿਰੋਧ ਕੀਤਾ, ਉੱਥੇ ਮੇਰੀ ਵੀਡੀਓ ਦੇਖ ਕੇ ਕਈਆਂ ਨੇ ਮੈਨੂੰ ਬਹੁਤ ਵਧੀਆ ਕਮੈਂਟ ਵੀ ਕੀਤੇ ਵੀ ਤੁਸੀਂ ਇਹੋ ਜਿਹੀਆਂ ਵੀਡੀਓ ਜਿਹੜੀਆਂ ਵਾ ਉਹ ਆਪਣੇ YouTube ਦੇ ਉੱਤੇ ਬਣਾ ਕੇ ਪਾਇਆ ਕਰੋ। ਇਹੀ ਕਹਾਣੀ ਜਦੋਂ ਅਕਾਲ ਫਿਲਮ ਸਿਨੇਮੇ ਘਰਾਂ ਵਿੱਚ ਲੱਗੀ ਸੀਗੀ, ਉਦੋਂ ਵੀ ਜਿਹੜੇ ਸੁਹਿਰਦ ਪ੍ਰਚਾਰਕ ਸੀ, ਜਿਹੜੇ ਗੁਰਮਤ ਨੂੰ ਜਾਣਦੇ ਸੀਗੇ ਵੀ ਅੱਜ ਜੇ ਫਿਲਮ ਸਾਡੇ ਸ਼ਹੀਦਾਂ ਦੀ ਜਾਂ ਸਾਡੇ ਯੋਧਿਆਂ ਦੀ ਸਿਨੇਮੇ ਘਰਾਂ ਵਿੱਚ ਲੱਗਣ ਲੱਗ ਪਈ, ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਜਿਹੜੀ ਆ ਉਹ ਬੜੀ ਦੂਰ ਤੱਕ ਜਾਊਗੀ। ਉਦੋਂ ਵੀ ਕਈ ਜਿਹੜੇ ਸੁਹਿਰਦ ਪ੍ਰਚਾਰਕ ਸੀਗੇ ਉਹਨਾਂ ਨੇ ਇਸ ਫਿਲਮ ਦਾ ਵਿਰੋਧ ਕੀਤਾ, ਪਰ ਉਦੋਂ ਵੀ ਸਾਡੇ ਆਪਣੇ ਸੀਗੇ ਜਿਹੜੇ ਉਸ ਫਿਲਮ ਦੇ ਹੱਕ ਦੇ ਵਿੱਚ ਜਾ ਕੇ ਖਲੋਤੇ। ਉਹਨਾਂ ਦੇ ਵੀ ਚੋਲੇ ਪਾਏ ਹੋਏ ਸੀਗੇ, ਉਹਨਾਂ ਦੇ ਸਿਰਾਂ ਤੇ ਦਮਾਲੇ ਬੰਨੇ ਹੋਏ ਸੀ। ਫਿਲਮ ਦੇਖ ਕੇ ਬਾਹਰ ਆ ਕੇ ਉਹਨਾਂ ਨੇ ਤੇ ਦੁਨੀਆ ਦੇ ਸਾਹਮਣੇ ਰੌਲਾ ਪਾਇਆ ਜੀ ਇਹ ਫਿਲਮ ਆਪਣੇ ਬੱਚਿਆਂ ਨੂੰ ਲਿਆ ਕੇ ਦਿਖਾਓ, ਸਾਨੂੰ ਪਰਿਵਾਰਾਂ ਸਮੇਤ ਦੇਖਣੀ ਚਾਹੀਦੀ ਆ, ਫਿਲਮ ਦੇਖ ਕੇ ਸਾਡੇ ਅੰਦਰ ਸਿੱਖੀ ਜਜ਼ਬਾ ਪੈਦਾ ਹੋਊਗਾ, ਸਾਡੇ ਨੌਜਵਾਨ ਸਿੱਖੀ ਨਾਲ ਜੁੜਨਗੇ। ਤੇ ਅੱਜ ਫਿਰ ਇੱਕ ਯੂਟਿਊਬਰ ਨੇ ਸਾਡੇ ਗੁਰੂ ਸਾਹਿਬਾਨ ਦੀ ਜਿਹੜੀ ਫਿਲਮ ਸੀ ਉਹ ਪੇਸ਼ ਕਰ ਦਿੱਤੀ। ਜੇ ਅਸੀਂ ਉਦੋਂ ਹੀ ਇਸ ਚੀਜ਼ ਦਾ ਸਾਰੇ ਰਲ ਮਿਲ ਕੇ ਵਿਰੋਧ ਕਰਦੇ ਬਈ ਅਸੀਂ ਆਪਣੀਆਂ ਸ਼ਹੀਦਾਂ ਦੀ, ਸਿੱਖ ਯੋਧਿਆਂ ਦੀ ਜਾਂ ਸਾਡੇ ਗੁਰੂ ਸਾਹਿਬਾਨ ਦੀ ਅਸੀਂ ਫਿਲਮ ਜਿਹੜੀ ਆ ਉਹ ਨਹੀਂ ਬਣਨ ਦੇਣੀ, ਅਸੀਂ ਉਹ ਕਿਰਦਾਰ ਕਿਸੇ ਨੂੰ ਨਹੀਂ ਨਿਭਾਉਣ ਦੇਣਾ। ਪਰ ਅਸੀਂ ਇਹਨਾਂ ਗੱਲਾਂ ਦੇ ਉੱਤੇ ਕਦੇ ਇਕਮੁੱਠ ਹੋ ਹੀ ਨਹੀਂ ਸਕੇ। ਇੱਥੋਂ ਤੱਕ ਕਿ ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਆ ਜਾਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਆ, ਹਜੇ ਤੱਕ ਉਹਨਾਂ ਨੇ ਕੋਈ ਇਹੋ ਜਿਹਾ ਜਿਹੜਾ ਹੁਕਮਨਾਮਾ ਜਾਰੀ ਨਹੀਂ ਕੀਤਾ ਵੀ ਸਾਡੇ ਗੁਰੂ ਸਾਹਿਬਾਨ ਦੀ ਕੋਈ ਤਸਵੀਰ ਵੀ ਨਹੀਂ ਬਣਾ ਸਕਦਾ। ਜਿੰਨਾ ਚਿਰ ਤਸਵੀਰਾਂ ਬਣਨਗੀਆਂ ਓਨਾ ਚਿਰ ਸਾਡੇ ਗੁਰੂ ਸਾਹਿਬਾਨ ਦੇ ਇਹਨਾਂ ਕਿਰਦਾਰਾਂ ਦੇ ਨਾਲ ਛੇੜਖਾਨੀ ਹੁੰਦੀ ਰਹੂਗੀ। ਪਰ ਹੈਰਾਨੀ ਵਾਲੀ ਗੱਲ ਆ, ਧਰੁਵ ਰਾਠੀ ਤੇ ਹੁਣ ਫਿਲਮ ਬਣਾਉਂਦਾ ਵਾ। ਇੱਕ ਵੀਡੀਓ ਮੈਂ ਦੇਖੀ ਸੀ ਏ ਆਈ ਦੇ ਜ਼ਰੀਏ ਬਣਾਈ ਹੋਈ, ਉਹਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਮੁਸਕਰਾਉਂਦੇ ਆ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਵੀ ਮੁਸਕਰਾਉਂਦੇ ਆ, ਉਹ ਇੱਕ ਦੂਜੇ ਨੂੰ ਜੱਫੀਆਂ ਵੀ ਪਾਉਂਦੇ ਆ, ਤੇ ਥੱਲੇ ਵਾਹਿਗੁਰੂ ਵਾਹਿਗੁਰੂ ਲਿਖਣ ਵਾਲੇ ਕੌਣ ਸੀਗੇ? ਉਹ ਸਿੱਖ ਹੀ ਸੀਗੇ, ਕਿਉਂਕਿ ਸਿੱਖਾਂ ਨੂੰ ਤੇ ਚਾਅ ਚੜ੍ਹ ਗਿਆ ਵੀ ਸਾਡੇ ਗੁਰੂ ਸਾਹਿਬਾਨ ਗੁਰੂ ਨਾਨਕ ਪਾਤਸ਼ਾਹ ਮੁਸਕਰਾਉਂਦੇ ਪਏ ਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਮੁਸਕਰਾਉਂਦੇ ਪਏ ਆ। ਅਸੀਂ ਉਦੋਂ ਤੇ ਵਿਰੋਧ ਕੀਤਾ ਨਾ। ਅਸੀਂ ਕਿਤੇ ਨਾ ਕਿਤੇ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ, ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਜਿੰਨਾ ਚਿਰ ਅਸੀਂ ਆਪਣੇ ਆਪ ਆਪਣੀ ਚੀਜ਼ ਨੂੰ ਨਹੀਂ ਸੁਧਾਰਦੇ, ਆਪਣੀਆਂ ਗਲਤੀਆਂ ਨੂੰ ਨਹੀਂ ਸੁਧਾਰਦੇ, ਓਨਾ ਚਿਰ ਜਿਹੜਾ ਵਾ ਉਹ ਅਸੀਂ ਕਿਸੇ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰ ਸਕਦੇ। ਹੁਣ ਮੈਂ ਗੱਲ ਕਰ ਲਿਆ ਧਰੁਵ ਰਾਠੀ ਦੀ, ਬਹੁਤ ਵੱਡਾ ਯੂਟਿਊਬਰ ਆ। ਵੈਸੇ ਉਹਨੂੰ ਆਪ ਹੀ ਚਾਹੀਦਾ ਸੀਗਾ ਵੀ ਜਿਹੜੀ ਇਹ ਮੈਂ ਫਿਲਮ ਬਣਾ ਕੇ ਪਾਉਣ ਲੱਗਾ ਇਹਦਾ ਬਹੁਤ ਵੱਡਾ ਜਿਹੜਾ ਵਾ ਵਿਰੋਧ ਹੋਣਾ, ਇਸ ਗੱਲ ਦਾ ਉਹਨੂੰ ਪਤਾ ਵਾ। ਪਰ ਇਹ ਜਿਹੜੇ ਯੂਟਿਊਬਰ ਹੁੰਦੇ ਆ ਇਹਨਾਂ ਨੂੰ ਆਪਣੇ ਵਿਊ ਦੇ ਨਾਲ ਮਤਲਬ ਹੁੰਦਾ, ਤੇ ਜਿਹੜੇ ਉਹਨਾਂ ਤੋਂ ਪੈਸੇ ਆਉਂਦੇ ਆ ਇਹਨਾਂ ਨੂੰ ਉਹਨਾਂ ਨਾਲ ਮਤਲਬ ਹੁੰਦਾ। ਇਹਨਾਂ ਨੂੰ ਕਿਸੇ ਧਰਮ ਦੇ ਨਾਲ ਕੋਈ ਮਤਲਬ ਨਹੀਂ, ਇਹਨਾਂ ਨੂੰ ਸਿਰਫ ਤੇ ਸਿਰਫ ਆਪਣੀ ਵੀਡੀਓ ਚਲਾਉਣ ਦੇ ਨਾਲ ਮਤਲਬ ਹੁੰਦਾ ਵਾ। ਉਹਦੇ ਵਿੱਚ ਇਹ ਜਿਹੜਾ ਧਰੁਵ ਰਾਠੀ ਯੂਟਿਊਬਰ ਆ, ਇਹਨੇ ਦੱਸਿਆ ਵੀ ਜਿਹੜੀ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ, ਜਿੱਥੇ ਹਰਮੰਦਰ ਸਾਹਿਬ ਦੀ ਪਾਵਨ ਪਵਿੱਤਰ ਇਮਾਰਤ ਬਣੀ ਹੋਈ ਆ, ਉਹ ਜਿਹੜੀ ਜਗ੍ਹਾ ਵਾ ਉਹ ਅਕਬਰ ਨੇ ਖੁਸ਼ ਹੋ ਕੇ ਨਜ਼ਰਾਨੇ ਵਜੋਂ ਜਿਹੜੀ ਸੀਗੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੂੰ ਭੇਟਾ ਕੀਤੀ। ਕਿੱਡਾ ਗਲਤ ਇਤਿਹਾਸ ਆ। ਸਾਡੇ ਗੁਰੂ ਸਾਹਿਬਾਨ ਨੇ ਕਿਸੇ ਦੇ ਕੋਲੋਂ ਦਾਨ ਦੇ ਵਿੱਚ ਕੋਈ ਚੀਜ਼ ਨਹੀਂ ਲਈ। ਇਹ ਤੇ ਗੁਰੂ ਪਾਤਸ਼ਾਹ ਮਹਾਰਾਜ ਨੇ ਮੁੱਲ ਖਰੀਦੀ ਜ਼ਮੀਨ ਸੀ। ਤੁੰਗ ਪਿੰਡ ਸੀਗਾ, ਤੁੰਗ ਪਿੰਡ ਦੇ ਜਿਹੜੇ ਵਸਨੀਕ ਸੀਗੇ ਉਹਨਾਂ ਦੇ ਕੋਲੋਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਜਿਹੜੀ ਜ਼ਮੀਨ ਸੀਗੀ ਉਸ ਸਮੇਂ ਮੁੱਲ ਲਈ ਤੇ ਇੱਥੇ ਇੱਕ ਨਗਰ ਵਸਾਇਆ। ਤੇ ਅੱਗੇ ਜਾ ਕੇ ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਅਨੰਦਪੁਰ ਤੋਂ ਸੀਸ ਦੇਣ ਵਾਸਤੇ ਜਾਂਦੇ ਆ ਤੇ ਇਹਨੇ ਗੁਰੂ ਪਾਤਸ਼ਾਹ ਮਹਾਰਾਜ ਨੂੰ ਰੋਂਦੇ ਦਿਖਾਇਆ। ਹੈਰਾਨੀ ਵਾਲੀ ਗੱਲ ਆ ਕਿ ਸਾਡੇ ਗੁਰੂ ਸਾਹਿਬਾਨ ਹੋ ਸਕਦਾ ਵੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਰੋਏ ਹੋਣ, ਉਹਨਾਂ ਤੇ ਸਗੋਂ ਕੌਮ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਵਾਸਤੇ ਉਹਨਾਂ ਨੇ ਤੇ ਐਲਾਨ ਕੀਤਾ ਵੀ ਫਿਕਰ ਨਾ ਕਰੋ, ਅਸੀਂ ਐਸਾ ਪੰਥ ਸਜਾ ਦਿਆਂਗੇ ਜਿਹੜਾ ਲੱਖਾਂ ਦੇ ਵਿੱਚ ਖੜਾ ਪਛਾਣਿਆ ਜਾਊਗਾ। ਇਹ ਕਿੱਦਾਂ ਹੋ ਸਕਦਾ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਆਪ ਪਹਿਲਾਂ ਕਹਿ ਕੇ ਤੋਰਦੇ ਆ ਵੀ ਜਾਓ ਕੋਈ ਗੱਲ ਨਹੀਂ, ਮੈਂ ਯਤੀਮ ਹੋਣ ਵਾਸਤੇ ਤਿਆਰ ਹਾਂ, ਪਰ ਹਿੰਦੁਸਤਾਨ ਦੇ ਲੱਖਾਂ ਬੱਚਿਆਂ ਨੂੰ ਮੈਂ ਯਤੀਮ ਹੋਣ ਤੋਂ ਬਚਾਉਣਾ ਚਾਹੁੰਦਾ ਵਾਂ। ਤੇ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜਿਨ੍ਹਾਂ ਦੇ ਸਾਹਮਣੇ ਉਹਨਾਂ ਦੇ ਜਦੋਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਜਾਂਦੇ ਆ, ਬਾਬਾ ਜੁਝਾਰ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਜਾਂਦੇ ਆ, ਜਦੋਂ ਬਾਬਾ ਅਜੀਤ ਸਿੰਘ ਦੀ ਛਾਤੀ ਵਿੱਚ ਤੀਰ ਵੱਜਦਾ, ਜਦੋਂ ਬਾਬਾ ਅਜੀਤ ਸਿੰਘ ਘੋੜੇ ਤੋਂ ਥੱਲੇ ਡਿੱਗਦੇ ਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਚਮਕੌਰ ਦੇ ਬੁਰਜਾਂ ਦੇ ਵਿੱਚੋਂ ਜੈਕਾਰੇ ਛੱਡਦੇ ਆ, ਸਾਡਾ ਗੁਰੂ ਰੋਂਦਾ ਨਹੀਂ। ਇੱਕ ਮੁਸਲਮਾਨ ਰਾਈਟਰ ਹੋਇਆ, ਉਹਨੂੰ ਲਿਖਣਾ ਪੈ ਗਿਆ। ਉਹ ਕਹਿੰਦਾ, ਉਹ ਦੁਨੀਆ ਵਾਲਿਓ, ਕਹਿੰਦਾ ਮੈਂ ਦੁਨੀਆ ਦੇ ਪੈਗੰਬਰਾਂ ਨੂੰ ਜਦੋਂ ਕਿਤੇ ਮੁਸੀਬਤ ਬਣੀ ਆ ਮੈਂ ਰੋਂਦਾ ਵੇਖਿਆ ਵਾ, ਮੈਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਥਰੂ ਡਿੱਗਦੇ ਵੇਖੇ ਆ, ਪਰ ਮੈਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵਰਗਾ ਪੈਗੰਬਰ ਨਹੀਂ ਦੇਖਿਆ। ਉਹ ਲਿਖਦਾ, ਕਹਿੰਦਾ ਕਾਕੇ ਚਾਰ ਪਿਸਰ ਇੱਕ ਆਂਸੂ ਨਾ ਬਹਾਇਆ, ਰੁਤਬਾ ਗੁਰੂ ਗੋਬਿੰਦ ਸਿੰਘ ਨੇ ਰਿਸ਼ੀਓਂ ਕਾ ਬੜਾਇਆ। ਉਹ ਧਰੁਵ ਰਾਠੀ, ਸਾਡੇ ਗੁਰੂ ਸਾਹਿਬਾਨ ਕਦੇ ਅੱਖਾਂ ਦੇ ਵਿੱਚੋਂ ਅੱਥਰੂ ਨਹੀਂ ਸੁੱਟਦੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਉਹਨਾਂ ਦੇ ਦੋ ਪੁੱਤਰ ਮੈਦਾਨੇ ਜੰਗ ਦੇ ਵਿੱਚ ਸ਼ਹਾਦਤ ਦਾ ਜਾਮ ਪੀਂਦੇ ਆ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਚਮਕੌਰ ਦੇ ਬੁਰਜਾਂ ਉੱਤੇ ਚੜ੍ਹ ਕੇ ਪੰਜ ਜੈਕਾਰੇ ਛੱਡਦੇ ਆ। ਇਹ ਸਾਡਾ ਇਤਿਹਾਸ ਆ। ਤੱਤੀ ਤਵੀ ਉੱਤੇ ਬੈਠੇ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਉਹਨਾਂ ਨੂੰ ਕੋਈ ਡੁਲਾ ਨਹੀਂ ਸਕਿਆ। ਤੱਤੀ ਤਵੀ ਉੱਤੇ ਬੈਠ ਕੇ ਉਹਨਾਂ ਨੇ ਸ਼ਬਦ ਪੜਿਆ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੇ। ਅਸੀਂ ਤੇ ਤੱਤੀ ਤਵੀ ਉੱਤੇ ਬਹਿ ਕੇ ਵੀ ਉਸ ਪ੍ਰਮਾਤਮਾ ਦੇ ਭਾਣੇ ਦੇ ਵਿੱਚ ਉਹਦਾ ਸਿਮਰਨ ਕਰਦੇ ਆ। ਇਹ ਆ ਸਾਡੇ ਗੁਰੂ ਸਾਹਿਬਾਨ ਦਾ ਦਿੱਤਾ ਹੋਇਆ ਸਿਧਾਂਤ। ਤੇ ਹੁਣ ਅਗਲੀ ਗੱਲ ਜਿਹੜੀ ਤੂੰ ਅੰਮ੍ਰਿਤ ਦੀ ਕੀਤੀ ਆ, ਕਦੇ ਪੜ੍ਹ ਕੇ ਦੇਖਿਓ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ, ਉੱਥੇ ਸ਼ਬਦ ਆਉਂਦਾ ਸੁਰ ਨਰ ਮੁਨ ਜਨ ਅੰਮ੍ਰਿਤ ਖੋਜਦੇ ਸੋ ਅੰਮ੍ਰਿਤ ਗੁਰ ਤੇ ਪਾਇਆ। ਜਿਹਨੂੰ ਦੇਵਤੇ ਵੀ ਲੋਚਦੇ ਸੀ ਜਿਸ ਅੰਮ੍ਰਿਤ ਨੂੰ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਕੇਸਗੜ੍ਹ ਦੀ ਠੇਰੀ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਨੂੰ ਉਸ ਅੰਮ੍ਰਿਤ ਦੀ ਦਾਤ ਦਿੱਤੀ ਆ। ਉਹਨੂੰ ਕੱਲਾ ਮਿੱਠਾ ਪਾਣੀ ਨਾ ਸਮਝਿਆ ਕਰੋ, ਉਹ ਅੰਮ੍ਰਿਤ ਦੀ ਦਾਤ ਆ। ਜਿਸ ਅੰਮ੍ਰਿਤ ਦੀਆਂ ਘੁੱਟਾਂ ਜਿਹਦੇ ਅੰਦਰ ਗਈਆਂ ਉਹ ਗਿੱਦੜ ਤੋਂ ਸ਼ੇਰ ਬਣ ਗਿਆ। ਉਹਨਾਂ ਨੇ ਮੈਦਾਨੇ ਜੰਗ ਦੇ ਵਿੱਚ ਵੱਡਿਆਂ ਵੱਡਿਆਂ ਜਰਵਾਣਿਆਂ ਨੂੰ ਉਹਨਾਂ ਨੇ ਫਿਰ ਲਲਕਾਰਿਆ। ਸਾਡਾ ਇਤਿਹਾਸ ਪੜ੍ਹ ਕੇ ਦੇਖੀ, ਫਿਰ ਤੈਨੂੰ ਇਸ ਗੱਲ ਦਾ ਪਤਾ ਲੱਗੂ ਵੀ ਅੰਮ੍ਰਿਤ ਦੀ ਸ਼ਕਤੀ ਅਸਲ ਵਿੱਚ ਕੀ ਆ। ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਤੁਸੀਂ ਗੱਲ ਕੀਤੀ ਤੇ ਆਪਣੀ ਫਿਲਮ ਦੇ ਵਿੱਚ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਇਸ ਤਰ੍ਹਾਂ ਦਿਖਾਇਆ ਕਿ ਉਹਦੀ ਦਾੜ੍ਹੀ ਕੱਟੀ ਹੋਈ ਆ। ਉਹ ਬਾਬਾ ਬੰਦਾ ਸਿੰਘ ਬਹਾਦਰ ਜਿਹਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਅੰਮ੍ਰਿਤ ਦੀ ਦਾਤ ਦਿੱਤੀ, ਬਹਾਦਰ ਦਾ ਖਿਤਾਬ ਦਿੱਤਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਦੇ ਸਦਕਾ ਪੰਜਾਬ ਦਾ ਪਹਿਲਾ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਬਣਿਆ। ਅਸੀਂ ਇਤਿਹਾਸ ਨੂੰ ਕਿਸ ਹਿਸਾਬ ਦੇ ਨਾਲ ਆਪਣੀ ਫਿਲਮ ਦੇ ਵਿੱਚ ਦੱਸ ਰਹੇ ਹਾਂ? ਹਾਂ, ਇਹ ਸਾਰੀਆਂ ਗੱਲਾਂ ਜਿਹੜੀਆਂ ਵਾ ਪਹਿਲਾਂ ਸਰਚ ਕਰੋ, ਸਾਡੇ ਇਤਿਹਾਸ ਨੂੰ ਪੜ੍ਹੋ, ਫਿਰ ਤੁਸੀਂ ਜਿਹੜੀਆਂ ਵਾ ਉਹ ਆਪਣੇ YouTube ਦੇ ਜ਼ਰੀਏ ਤੁਸੀਂ ਬਹਿ ਕੇ ਦੱਸ ਸਕਦੇ ਆ ਸਾਡੇ ਗੁਰੂ ਸਾਹਿਬਾਨ ਨੇ। ਪਰ ਤੁਸੀਂ ਜਿਹੜੀਆਂ ਵੀਡੀਓ ਬਣਾ ਕੇ ਸਾਡੇ ਗੁਰੂ ਸਾਹਿਬਾਨ ਦੀਆਂ ਕਾਰਟੂਨਾਂ ਦੇ ਜ਼ਰੀਏ ਜਾਂ A I ਦੇ ਜ਼ਰੀਏ ਉਹ ਪੇਸ਼ ਕਰਦੇ ਆ, ਇਹ ਸਿੱਖ ਕੌਮ ਜਿਹੜੀ ਆ ਉਹ ਕਦੇ ਵੀ ਬਰਦਾਸ਼ਤ ਨਹੀਂ ਕਰੂਗੀ। ਤੇ ਹੁਣ ਮੈਂ ਬੇਨਤੀ ਕਰਦਾ ਆਪਣੇ ਵੱਲੋਂ ਸਾਰੀ ਕੌਮ ਨੂੰ, ਹੁਣ ਸਾਨੂੰ ਲੋੜ ਆ ਜਾਗਣ ਦੀ। ਅੱਜ ਜਦੋਂ ਅਸੀਂ ਨਗਰ ਕੀਰਤਨ ਕੱਢਦੇ ਆ, ਕਿਉਂਕਿ ਉਦੋਂ ਵੀ ਅਸੀਂ ਬਹੁਤ ਵੱਡੇ ਪੱਧਰ ਉੱਤੇ ਇਹ ਗੱਲ ਕਹਿੰਦੇ ਹੁੰਨੇ ਆ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਪਵਿੱਤਰ ਸਰੂਪ ਲੈ ਕੇ ਜਾਂਦੇ ਆ ਤੇ ਬੜਾ ਸਤਿਕਾਰ ਵੀ ਅਸੀਂ ਕਰਦੇ ਆ, ਪਰ ਅੱਗੇ ਫੋਟੋਆਂ ਰੱਖਣ ਦੀ ਲੋੜ ਨਹੀਂ ਹੁੰਦੀ। ਇਹਦੇ ਨਾਲ ਸਾਡਿਆਂ ਬੱਚਿਆਂ ਨੂੰ ਗਲਤ ਮੈਸੇਜ ਜਿਹੜਾ ਵਾ ਦੁਨੀਆ ਦੇ ਸਾਹਮਣੇ ਜਾਂਦਾ ਵਾ। ਤੇ ਹੁਣ ਤੁਸੀਂ ਆਪਣੇ ਆਪਣੇ ਗੁਰੂ ਘਰਾਂ ਵਿੱਚ ਝਾਤੀ ਮਾਰਿਓ ਕਿ ਅੱਜ ਤੋਂ ਕਿਹੜਾ ਸਿੱਖ ਆ ਜਿਹੜਾ ਇਹਨਾਂ ਕਾਲਪਨਿਕ ਤਸਵੀਰਾਂ ਨੂੰ ਮੱਥਾ ਨਹੀਂ ਟੇਕੂਗਾ। ਪਤਾ ਤੇ ਫਿਰ ਹੀ ਲੱਗੂਗਾ ਨਾ ਵੀ ਕੌਮ ਜਾਗ ਗਈ ਆ, ਕੌਮ ਸੁਹਿਰਦ ਹੋ ਗਈ ਆ। ਤੁਹਾਨੂੰ ਇਹਨਾਂ ਬਾਬਿਆਂ ਨੇ ਕੁਝ ਨਹੀਂ ਦੱਸਣਾ, ਕਿਉਂਕਿ ਇਹਨਾਂ ਬਾਬਿਆਂ ਨੇ ਅਸਲ ਦੇ ਵਿੱਚ ਸਾਨੂੰ ਇਹਨਾਂ ਫੋਟੋਆਂ ਦੇ ਮਗਰ ਲਾਇਆ ਵਾ। ਹੁਣ ਵੇਖਣ ਵਾਲੀ ਗੱਲ ਆ ਕਿ ਕੌਮ ਦਾ ਜਥੇਦਾਰ, ਉਹਨਾਂ ਨੂੰ ਬੇਨਤੀ ਕਰਦੇ ਆ ਕੋਈ ਇਹੋ ਜਿਹਾ ਹੁਕਮਨਾਮਾ ਜਾਰੀ ਕਰੋ ਬਈ ਗਾਂਹ ਤੋਂ ਜਿਹੜਾ ਵਾ ਉਹ ਸਾਡੇ ਗੁਰੂ ਸਾਹਿਬਾਨ ਦੀ ਕੋਈ ਤਸਵੀਰ ਬਣਾ ਬਣਾ ਸਕੇ। ਉਹ ਤਸਵੀਰਾਂ ਫਿਰ ਅਖਬਾਰਾਂ ਦੇ ਵਿੱਚ ਛਪਦੀਆਂ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਦੇ ਸ਼ਬਦ ਆ ਜਿਹੜੇ ਉਹ ਅਖਬਾਰਾਂ ਵਿੱਚ ਛਾਪੇ ਜਾਂਦੇ ਆ। ਤੁਸੀਂ ਵੀ ਦੇਖਿਆ ਹੋਣਾ ਅਖਬਾਰਾਂ ਸਾਡੀਆਂ ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ, ਕੂੜਿਆਂ ਦੇ ਵਿੱਚ ਰੁਲਦੀਆਂ ਫਿਰਦੀਆਂ ਹੁੰਦੀਆਂ ਸਾਡੇ ਗੁਰੂ ਸਾਹਿਬਾਨ ਦੀ, ਉਦੋਂ ਕਿਹੜਾ ਬੇਅਦਬੀ ਨਹੀਂ ਹੁੰਦੀ। ਮਾਫ ਕਰਿਓ, ਇਹ ਬੜੀ ਸੋਚਣ ਵਾਲੀ ਗੱਲ ਆ ਤੇ ਆਪਣਾ ਆਪਣਾ ਜਿਹੜਾ ਆਪਾਂ ਸਾਰੇ ਫਰਜ਼ ਪਹਿਚਾਣੀਏ। ਧੰਨਵਾਦ ਜਿਨ੍ਹਾਂ ਵੀਰਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਜਿੱਦਾਂ ਦਾ ਵੀ ਕੋਈ ਉਹਨਾਂ ਦਾ ਹੈਗਾ ਸੀਗਾ, ਉਹਨਾਂ ਨੇ ਇਸ ਜਿਹੜੀ ਫਿਲਮ ਦਾ ਵਾ ਉਹ ਵਿਰੋਧ ਕੀਤਾ ਤੇ ਦੁਨੀਆ ਨੂੰ ਦੱਸਿਆ ਬਈ ਸਿੱਖ ਕੌਮ ਹਜੇ ਜਾਗਦੀ ਆ। ਸਾਡੇ ਇਤਿਹਾਸ ਨੂੰ ਜੇ ਕਿਸੇ ਨੇ ਕਿਸੇ ਵੀ ਪਲੇਟਫਾਰਮ ਦੇ ਉੱਤੇ ਜਾ ਕੇ ਸੋਸ਼ਲ ਮੀਡੀਆ ਤੇ ਦੱਸਣਾ ਵਾ, ਉਹ ਪਹਿਲਾਂ ਸਾਡੇ ਇਤਿਹਾਸ ਨੂੰ ਸਰਚ ਕਰੋ, ਫਿਰ ਸਾਡੇ ਇਤਿਹਾਸ ਦੇ ਬਾਰੇ ਜਿਹੜਾ ਉਹ ਦੱਸਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।